ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਸੁਰ ਸਿੰਘ ਪਹੁੰਚੇ ਹੋਏ ਜੀ। ਇਹ ਵੀਰੋਂ ਨੇ ਵਪਾਰ ਕਰਦੇ ਆ, ਪਹਿਲੀ ਵੀਡੀਓ ਬਣਾਉਣ ਲੱਗੇ ਬਾਈ ਉਹਨਾਂ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਭੁੱਲਰ ਡੇਅਰੀ ਫਾਰਮ। ਬਾਈ ਸੰਦੀਪ, ਨਾਮ ਹੀ ਬਾਈ ਦਾ ਸੰਦੀਪ ਹੀ ਆ, ਚਲੋ ਸਾਡੀ ਰਾਸ਼ੀ ਦੀ ਆ। ਤੇ ਦੇਖੋ ਅੱਜ ਵੀ ਤਿੰਨ ਚਾਰ ਦੇ ਲਾਗੇ ਪਸ਼ੂ ਸੇਲ ਇਹਨਾਂ ਕੋਲ, ਤੇ ਆਓ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਜੀ ਆਇਆਂ ਨੂੰ ਜੀ ਮਹਾਰਾਜ ਜੀ।
ਚਲੋ ਹੋਰ ਸੁਣਾਓ ਜੀ। ਇੱਕ ਤਾਂ ਤੁਸੀਂ ਮੇਰੀ ਰਾਸ਼ੀ ਦੇ ਹੈ ਨਾ।
ਬਹੁਤ ਵਧੀਆ ਸੰਦੀਪ ਭਾਜੀ। ਹਾਂਜੀ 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 ਹਾਂਜੀ। ਹੋਰ ਠੀਕ ਠਾਕ ਜੀ ਸੰਦੀਪ ਭਾਜੀ?
ਚਲੋ ਹੋਰ ਬਸ ਮੇਰਾ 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 ਬਾਬਾ ਟਾਈਮ ਹੋ ਗਿਆ ਕਰਦੇ ਵਪਾਰ ਜੀ।
ਹਾਂਜੀ ਸੰਧੂ ਅਹ ਵੀਰ ਜੀ, ਕਾਫੀ ਟਾਈਮ ਹੋ ਗਿਆ ਜੀ।
ਠੀਕ ਆ,
ਹਾਂ ਸੰਦੀਪ ਭਾਜੀ, ਦੂਜੀ ਪੀੜ੍ਹੀ ਚੱਲ ਪਈ ਜੀ ਆਪਣੀ।
ਅੱਛਾ ਠੀਕ। ਗਾਈਆਂ ਮੱਝਾਂ ਦਾ ਦੋ।
ਹਾਂਜੀ ਹਾਂਜੀ, ਗਾਈਆਂ ਮੱਝਾਂ ਦਾ ਹੀ ਕਰੀਦਾ ਜੀ। ਹੁਣ ਹੁਣ ਵੀ ਆਪਣੇ ਕੋਲ ਦੋ ਮਈਆਂ ਬੜੀਆਂ ਚੰਗੀਆਂ ਝੋਟੀਆਂ ਸਵੇਰੇ ਸੇਲ ਹੋਈਆਂ ਜੀ।
ਹਾਂਜੀ ਹਾਂਜੀ।
ਹਾਂਜੀ, ਇਸ ਟਾਈਮ ਆਪਣੀਆਂ ਝੋਟੀਆਂ।
ਇੱਕ ਪਰ ਬਾਕੀ ਦਾ ਸਾਨੂੰ ਪ੍ਰਭਾਵ ਬੜਾ ਸੋਹਣਾ ਲੱਗਾ ਤੁਹਾਡਾ, ਹਨਾ?
ਹਾਂਜੀ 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 ਹਾਂਜੀ
ਨਹੀਂ ਬਹੁਤ ਸੋਹਣਾ ਲੱਗਾ, ਪਸ਼ੂ ਬਹੁਤ ਵਧੀਆ, ਨਾਲੇ ਹਵਾ ਹੁਵਾ ਚਾਰੇ ਪਾਸੇ ਆਉਂਦੀ ਕਿ ਨਹੀਂ ਜੀ?
ਹਾਂਜੀ, ਵਾਰ ਆ ਸੰਦੀਪ ਭਾਜੀ, ਬਾਕੀ ਜਿੰਨਾ ਹੈਗਾ ਸਾਰਾ।
ਹੂੰ ਤੇ ਮਾਲ ਮੂਲ ਵੀ ਜਾਂਦੇ, ਮਾਲ ਮੂਲ ਲੈਣ ਵੀ ਛੱਡਦੇ ਕਿਤੋਂ ਨਹੀਂ।
ਹਾਂਜੀ ਹਾਂਜੀ, ਬਾਹਰੋਂ ਵੀ ਲੈ ਆਈਦਾ ਜੀ। ਹਾਂਜੀ, ਕਿਤੋਂ ਲਈ, ਜਿੱਥੋਂ ਮਿਲੇ ਉੱਥੋਂ ਚੁੱਕ ਲਈਦਾ ਜੀ।
ਠੀਕ ਹੈ ਠੀਕ।
ਹਾਂਜੀ ਹਾਂਜੀ
ਤੇ ਬਾਈ ਉਹਨੇ ਟਰੈਕਟਰ ਵਪਾਰ ਵੀ ਕਰਦੇ ਆ। ਚਲੋ ਹੁਣ ਤਾਂ ਟਰੈਕਟਰ ਇਹਨਾਂ ਕੋਲ ਹੈ ਨਹੀਂ, ਜਿੱਦਣ ਟਰੈਕਟਰ ਪੰਜ ਸੱਤ ਹੋਏ ਆਪਾਂ ਉਹ ਵੀ ਸਪੈਸ਼ਲ ਵੀਡੀਓ ਬਣਾਵਾਂਗੇ ਬਾਈ ਉਹਨਾਂ ਨਾਲ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਟਰੈਕਟਰ ਫਿਰ ਉਧਰੋਂ ਲੈ ਕੇ ਆਉਂਦੇ ਆ
ਟਰੈਕਟਰ ਇਧਰੋਂ ਰੇਟ ਫਿਰ ਕੇ ਲਈਦੇ ਆ ਵੀਰ ਜੀ, ਇਧਰੋਂ ਆਪਣੇ ਏਰੀਏ 'ਚ।
ਨੇੜੇ, ਕੰਮ ਨਹੀਂ ਕੱਟਣਾ।
ਹਾਂਜੀ, ਇਧਰੋਂ ਲਈਦੇ। ਹਾਂਜੀ ਹਾਂਜੀ, ਇਧਰੋਂ।
ਅੱਜ ਬਾਈ ਫਿਰ ਤਿੰਨ ਹੀ ਹੈ ਜੀ, ਕਰੀ ਸ਼ੁਰੂ ਫਿਰ ਲਈਏ ਮਾਰਨ।
ਹਾਂਜੀ, ਤਿੰਨ ਹੀ ਨਾ ਗਿਆ ਜੀ। ਚਲੋ ਜੀ,
ਦੱਸੋ ਜੀ।
ਜਰਸੀ ਵੈੜ ਆ ਗਈ ਸੰਦੀਪ ਭਾਜੀ।
ਗੱਬਣਾ।
ਹਾਂਜੀ, ਗੱਭਣ ਹੈ ਜੀ, ਦੂਜਾ ਸੂਆ ਜੀ।
ਹਾਂਜੀ।
ਪਹਿਲੇ ਸੂਏ ਦਾ ਰਿਕਾਰਡ ਕੋਈ ਪੰਦਰਾਂ ਸੋਲਾਂ ਕਿਲੋ ਦਾ ਵੱਛੀ ਦਾ ਰਿਹਾ ਜੀ।
ਅੱਛਾ, ਇਹ ਪਹਿਲੇ ਸੂਈ ਦਾ ਪੰਦਰਾਂ ਸੋਲਾਂ ਕਿਲੋ ਰਿਕਾਰਡ।
ਹਾਂਜੀ, ਬਾਕੀ ਤੇ ਤਾਂ ਬਹੁਤ ਜ਼ਿਆਦਾ ਸੰਦੀਪ ਭਾਜੀ ਚੰਗੀ ਹੈ ਜਿੰਨੀ ਹੈਗੀ ਹੈ।
ਠੀਕ। ਹਾਂ ਸੋਹਣੀ ਵੈੜ ਹੈ ਨਾ ਬਿਲਕੁਲ।
ਹਾਂਜੀ ਹਾਂਜੀ, ਸਾਫ ਸੁਥਰੀ ਜਿੰਨੀ ਹੈਗੀ ਆ।
ਹੂੰ ਤੇ ਖੋਲੀ ਬਾਜੀ ਫਿਰ ਇਹਨੂੰ ਖੋਲੋ। ਲਓ ਜੀ ਜਰਸੀ ਤੇ ਨਾਲੇ ਵੇਖੋ ਮਾੜਾ ਮੂੰਹ ਮਾ ਦਿਖਾਓ ਬਾਜੀ ਚੰਗੀ ਤਰ੍ਹਾਂ। ਆ ਵੇਖੋ ਵੇਖੋ ਤੇ ਇਹ ਲੰਮੀ ਤੋਰੋ ਤੋਰੋ ਲੈ ਵੀ ਸ਼ੰਭੂ ਦਿਖਾ ਦੇ ਥਾਨ ਨੂੰ, ਵੇਖੋ ਸੋਹਣਾ ਥਾਨ ਲੱਗਾ ਦੇਖੋ।
ਲਓ ਜੀ, ਨਸਲ ਬਰੀਡ ਵਾਲੀ ਹੈ ਭਾਜੀ ਸੰਦੀਪ।
ਨਹੀਂ ਨਸਲ ਪੂਰੀ ਨਸਲ ਬਾਈ ਜੀ, ਪੂਰੀ ਨਸਲ। ਆ ਜਾਓ ਆ ਜਾਓ ਆ ਜਾਓ, ਬਸ ਠੀਕ ਹੈ। ਥਾਨ ਤੋਂ ਬਿਲਕੁਲ ਓਕੇ ਬਾਈ ਜੀ।
ਓਕੇ ਓਕੇ ਵੀਰ ਜੀ, ਐ ਟਿੱਪ ਕੇ ਤਸੱਲੀ ਕਰਾਵਾਂਗੇ ਸੰਦੀਪ ਭਾਜੀ ਆਪਾਂ ਹੁਣੇ।
ਚਲੋ ਠੀਕ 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 ਹੈ ਬਾਈ ਜੀ।
ਹਾਂਜੀ,
ਬਾਈ ਜੀ ਪਹਿਲੀ ਵੀਡੀਓ ਬਣਨ ਲੱਗੀ ਤੇ ਮੇਰਾ ਵੀਰ ਬਿਲਕੁਲ ਜਾਇਜ਼ ਹੀ ਕੰਮ ਆ, ਹਨਾ?
ਜੈ ਜੀ ਜੈ ਸੰਦੀਪ ਭਾਜੀ, ਬਿਲਕੁਲ ਜੈ ਜੀ।
ਹਾਂ ਹਾਂਜੀ।
ਸੰਦੀਪ ਭਾਜੀ ਵੇਖ ਲਓ, ਜਿੰਨੀ ਚੰਗੀ ਲੱਗਦੀ ਦੇ ਦਿੰਦੇ। ਬਾਹਠ ਹਜ਼ਾਰ ਰੁਪਇਆ ਮੁੱਲ ਕਰਦੇ ਆ ਜੀ ਇਹਦਾ।
ਬਾੜ ਯਾਰ ਇੱਕੋ ਹੀ ਗੱਲ ਬਸ, ਛੋੜ ਹੀ ਕਰਨੀ ਬਸ ਜਿਹੜੀ ਪੰਜ ਸੌ ਰੁਪਈਆ।
ਹਾਂਜੀ, ਛਪੰਜਾ ਹਜ਼ਾਰ ਦੀ ਦੇ ਦਾਂਗੇ ਲਾਸਟ ਸੰਦੀਪ ਭਾਜੀ।
ਇਹ ਤੂੰ ਛੋੜ ਹੀ ਹੋਣੀ ਆ, ਕਿੰਨੀ ਛੋੜ ਕਰਨੀ ਆ?
ਹਾਂਜੀ, ਛੋੜ ਹੀ ਹੋਊਗੀ ਜੀ, ਪੰਜ ਸੌ ਰੁਪਇਆ ਛੋਟ ਕਰ ਦਾਂਗੇ ਜੀ। ਸਾਢੇ ਪਚਵੰਜਾ, ਸਾਢੇ ਪਚਵੰਜਾ ਦੀ ਕਰ ਦਾਂਗੇ ਉਨੀ ਵਿੱਚ, ਸਾਢੇ ਪਚਵੰਜਾ ਦੀ
ਸਾਢੇ ਪਚਵੰਜਾ ਹੋ ਜੂਗਾ ਮੌਕੇ ਮਾਨ ਦਾ ਹੋਰ। ਚਲੋ ਆ ਜਾਓ ਬਸ ਠੀਕ ਆ। ਸਾਢੇ ਛਪੰਜਾ ਮਾਨਦਾਨ ਇਹਨਾਂ ਨੇ ਤੁਹਾਡਾ ਕਰ ਦੇਣਾ।
ਕਰ ਦਾਂਗੇ ਜੀ, ਕਰ ਦਾਂਗੇ।
ਚਲੋ ਇੱਧਰ ਆਓ। ਇਹ ਜੀ ਦਿਖਾ ਦਿਓ, ਦਿਖਾ ਵੇਖ ਲਓ ਮਾੜਾ ਚੈੱਕ ਕਰਾ ਲਓ, ਕੋਈ ਨਹੀਂ।
ਬਾਕੀ ਟਿੱਪ ਕੇ ਵਿਖਾ ਦਈਏ ਜੀ।
ਆ ਚਲੋ ਇੰਦਰ ਹਨਾ, ਕਈ ਆਨਲਾਈਨ ਮੰਗਾਣੀ ਹੁੰਦੀ ਆ, ਵਿਖਾ ਦਿਓ ਮਾੜਾ ਜਿਹਾ।
ਹਾਂਜੀ, ਤਸੱਲੀ ਹੋਈ ਦੀ ਜੀ। ਹਾਂਜੀ ਹਾਂਜੀ,
ਬਸ ਠੀਕ ਆ। ਆ ਦਿਖਾ ਨੇੜੇ ਕਰ।
ਬਾਕੀ ਠੰਡੀ ਧੀਰੀ ਜਿੰਨੀ ਹੈਗੀ ਆ ਵਛੀ।
ਠੀਕ ਨਹੀਂ, ਠੀਕ ਹੈ, ਠੀਕ। ਚਲੋ ਬਾਕੀ ਯਾਰ ਭਾਈ ਚੈੱਕ ਕਰਕੇ ਲੈ ਕੇ ਜਾਏ ਫਿਰ ਵੀ।
ਐ ਤਸੱਲੀ ਕਰਕੇ ਵੀਰ ਜੀ ਬਾਕੀ ਲੈ ਕੇ ਜਾਵੇ ਜਿਹੜੇ ਵੀਰ ਨੇ ਲੈਣੀ।
ਬਿਲਕੁਲ ਬਿਲਕੁਲ। ਇਹ ਵੀ ਗੱਭਣ ਬੱਚਾ ਬੱਚਾ ਆ ਆ ਖੋਲੋ।
ਨਹੀਂ, ਇਹ ਸੂਈ ਹੈ ਜੀ। ਆਹ ਬੱਚਾ ਆ ਗਿਆ ਜੀ ਮਗਰ, ਤਾਜੀ ਸੂਈ ਹੈ ਜੀ ਇਹ ਵੀ। ਧਾਰਾ ਮਾਰ ਕੇ ਵਿਖਾ ਦਈਏ ਜੀ।
ਹਾਂ, ਮਾਰ ਲਓ, ਮਾਰ ਲਓ। ਕਿੰਨਾ ਦੁੱਧ ਬਾਈ ਜੀ?
ਇਹਦੇ ਥੱਲੇ ਤੇਰਾਂ ਕਿਲੋ ਹੋਊਗਾ ਜੀ ਇਸ ਟਾਈਮ।
ਐਸ ਵੀ ਤੇਰਾਂ ਕਿਲੋ ਹੈਗਾ,
ਹਾਂਜੀ, ਤੇਰਾਂ ਚੌਦਾਂ ਕਿਲੋ ਤਿਆਰ ਹੋ ਗਿਆ ਜੀ।
ਤੇਰਾਂ ਚੌਦਾਂ ਕਿਲੋ।
ਬਾਕੀ ਚਵਾਈ ਚੁਈ ਬਹੁਤ ਜ਼ਿਆਦਾ ਚੰਗੀ ਲੱਗੀ ਇਹਨੂੰ ਵੀ।
ਹੂੰ ਹੂੰ ਬਾਕੀ ਹੁਣ ਗਰਮੀ ਥੋੜਾ ਨਾ, ਪਸ਼ੂ ਵੀ ਘੱਟ ਲਾਓ ਤੁਹਾਡਾ ਬਾਈ ਜੀ।
ਹਾਂਜੀ ਹਾਂਜੀ, ਮਾਲ ਨਹੀਂ ਮਿਲਦਾ ਬਾਹਰੋਂ,
ਬਿਲਕੁਲ ਜੀ,
ਮਾਲ ਬਹੁਤ ਘੱਟ ਮਿਲਦਾ ਜੀ।
ਠੀਕ ਹੈ।
ਮੱਛੀ ਮੋਟਰ ਹੀ ਆ ਸੰਦੀਪ ਭਾਜੀ।
ਮੋਟਰ ਮੋਟਰ ਹੀ ਹੈ ਜੀ।
ਬਾਕੀ ਦੇ
ਠੀਕ ਹੈ, ਠੀਕ। ਤੋਰ ਲਓ ਲੰਮਾ ਲੰਮਾ। ਲਓ ਜੀ, ਇਹ ਵੀ ਦੇਖੋ ਤੇ ਬਾਈ ਜੀ ਕਿੰਨਾ ਕਰੂ ਦੁੱਧ ਜੀ ਇਹ?
ਦੁੱਧ ਕਰ ਦੂਗੀ ਸੰਦੀਪ ਭਾਜੀ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ,
ਲਓ ਜੀ, ਵੇਖੋ, ਚੈੱਕ ਕਰੋ ਮੇਰਾ ਵੀਰ ਵੀ। ਬੈੜ ਸੋਹਣੀ ਆ, ਵੱਡੀ ਬੈੜ ਨਾਲੇ ਪੂਰੀ। ਹਾਂ ਹਾਂਜੀ, ਹਾਂ, ਆ ਜਾਓ, ਆ ਜਾਓ, ਆ ਜਾਓ।
ਵਜਨ ਲੋਡ ਵਾਲੀ ਆ ਜੀ ਇੰਨੀ ਹੈਗੀ। ਇੱਕ ਉਹਦਾ ਵੀ ਕ੍ਰੋਸ ਹੈ, ਕ੍ਰੋਸ ਹੀ ਚੱਲਣੀ ਹੁਣ ਗਰਮੀ ਕਰਕੇ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ
ਬਸ ਠੀਕ ਆ, ਬੰਨੋ ਇਹਨੂੰ ਵੀ। ਹਾਂਜੀ ਭਾਜੀ, ਫਿਰ
ਸੰਦੀਪ ਭਾਜੀ, ਇਹਦਾ ਮੁੱਲ ਕਰਦੇ ਬਵੰਜਾ ਹਜ਼ਾਰ ਰੁਪਈਆ।
ਬਵੰਜਾ।
ਹਾਂਜੀ, ਅੜਤਾਲੀ ਹਜ਼ਾਰ ਦੀ ਦੇ ਦਈਏ ਜੀ।
ਇਹ ਕਿੰਨੇ ਦੀ? ਪੂਰੇ ਪੰਤਾਲੀ ਦੀ।
ਜਾਣ ਦੋ ਜੀ, ਜੇ ਤੁਸੀਂ ਸੰਦੀਪ ਭਾਜੀ ਕਹਤਾ ਜੀ ਜਾਣ ਦੋ।
ਚਲੋ ਠੀਕ ਆ, ਪੰਤਾਲੀ ਵਿੱਚੋਂ ਵੀ ਹਜ਼ਾਰ ਛੱਡ ਦੋ ਛੋੜ, ਜਾਣ ਦੋ।
ਠੀਕ ਹੈ ਜੀ, ਜੇ ਤੁਸੀਂ ਕਹਤਾ ਜਾਣ ਜਾਣ ਦੋ ਜੀ, ਚੁਤਾਲੀ ਦੀ ਜਾਣ ਦੋ।
ਆ ਜਾਓ। ਆ ਆਹਾ ਜੀ।
ਇਹ ਗੱਭਣ ਆ ਗਈ ਜੀ।
ਅੱਛਾ, ਗੱਭਣ ਚੰਗੀ ਵੈੜ ਵੀ ਹੈ ਨਾ।
ਹਾਂਜੀ, ਗੱਭਣ ਆ ਗਈ। ਹਾਂਜੀ, ਬਹੁਤ ਚੰਗੀ ਹੈ ਜੇ, ਪੰਜ ਸੱਤ ਦਿਨ ਲੈ ਜਾਓਗੀ, ਨਰਮ ਆ ਜੀ।
ਹਾਂ, ਇਹ ਵੀ ਖੋਲੋ ਫਿਰ।
ਲਓ ਜੀ,
ਲਓ ਜੀ, ਇਹ ਕਿੰਨਾ ਕਰੂ ਦੁੱਧ ਜੀ?
ਦੁੱਧ ਕਰ ਦਿਓ ਸੰਦੀਪ ਭਾਜੀ ਇਹ ਵੀ ਸਤਾਰਾਂ ਅਠਾਰਾਂ ਦੇ ਲਗਭਗ।
ਸਤਾਰਾਂ ਅਠਾਰਾਂ। ਇਹ ਵੀ ਲੰਮੀ ਤੋਰੋ ਕਰਾ ਦੇ।
ਹਾਂਜੀ, ਬਾਕੀ ਦੁੱਧ ਤੇ ਥੋੜਾ ਸਾਂਭ ਹੁੰਦਾ ਜੀ ਗਾੜੀ,
ਬਿਲਕੁਲ ਜੀ, ਬਿਲਕੁਲ। ਆ ਦੇਖੋ, ਠੀਕ। ਆ ਜਾਓ ਭਾਜੀ, ਆ ਜਾਓ।
ਵਜਨ ਲੋਡ ਵਾਲੀ ਹੈ ਬਾਕੀ ਜਿੰਨੀ ਹੈਗੀ
ਹਾਂਜੀ, ਬਸ ਠੀਕ ਹੈ, ਜਾਣ ਦੋ। ਤੇ ਬਾਜੀ ਫਿਰ ਇਹਦੀ ਕੀਮਤ ਆ, ਕੀਮਤ ਇਹਦੀ?
ਇਹਦਾ। ਹਾਂਜੀ, ਮੁੱਲ ਇਹਦਾ ਸੰਦੀਪ ਭਾਜੀ ਪੰਜਾਹ ਹਜ਼ਾਰ ਹੀ ਕਰਦੇ ਆ ਜੀ, ਪੰਤਾਲੀ ਹਜ਼ਾਰ ਦੀ ਦੇ ਦਈਏ ਜੀ,
ਹਾਂ ਜੈ ਜੀ, ਜਾਣ ਦੋ। ਲਾਸਟ ਲੱਗੀ ਆ ਪੂਰਾ ਚਾਲੀ ਦੀ, ਚਾਲੀ ਹਜ਼ਾਰ ਜਾਣ ਦੋ।
ਬਤਾਲੀ ਹਜ਼ਾਰ ਦੀ ਜਾਣ ਦੋ ਜੀ। ਜਾਣ ਦੋ ਜੀ ਸੰਦੀਪ ਭਾਜੀ, ਤੁਸੀਂ ਕਹਿ ਤਾ ਫਿਰ ਜਾਣ ਦੋ।
ਚਲੋ ਬਸ, ਤਿੰਨ ਗਾਵਾਂ ਬਾਈਆਂ ਕੋਲ, ਇੱਕ ਸੂਈ ਹੈ, ਦੋ ਗੱਭਣਾਂ।
ਤੁਸੀਂ ਕਹਿ
ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਤਸੱਲੀ, ਹਨਾ ਬਾਈ ਜੀ?
ਤਸੱਲੀ ਕਰਕੇ ਵੀਰ ਜੀ ਲੈ ਕੇ ਜਾਣ, ਜਿਹੜੇ ਵੀਰ ਨੇ ਵੀ ਖੜਨ ਖੜਨੀ ਆ ਤਸੱਲੀ ਕਰਕੇ ਲੈ ਕੇ ਜਾਣ।
ਹਾਂ, ਮੇਰਾ ਭਰਾ ਪੂਰਾ ਪੂਰਾ ਚੰਗੀ ਤਰ੍ਹਾਂ। ਬਸ ਬਸ ਬਸ। ਚਲੋ ਬਾਕੀ ਬਾਈ ਜੀ ਨੰਬਰ ਆਪਣਾ ਬੋਲੋ।
ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ ਜੀ, ਚੁਰਾਸੀ ਤਿੰਨ ਸੌ ਸੱਤਰ ਅਠੱਤੀ ਨੌ ਸੌ ਉਨਤਾਲੀ।
ਪਿੰਡ, ਜ਼ਿਲ੍ਹਾ ਤਰਨਤਾਰਨ, ਤਹਿਸੀਲ।
ਸੁਰ ਸਿੰਘ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।